ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, ਕਿਉਂਕਿ ਅੜਤਾਲੀ ਹਜ਼ਾਰ ਨਸ਼ੀਲੀਆਂ ਗੋਲੀਆਂ ਦਾ ਸਮੇਤ ਬਠਿੰਡਾ ਪੁਲਿਸ ਨੇ ਤਿੰਨ ਵਿਅਕਤੀ ਕਾਬੂ ਕੀਤੇ ਨੇ। ਸੀਆਈਏ ਇੱਕ ਬਠਿੰਡਾ ਨੇ ਇਹਨਾਂ ਤਿੰਨੇ ਵਿਅਕਤੀਆਂ ਨੂੰ ਕਾਬੂ ਕੀਤਾ ਹੈ। ਪੰਜਾਬ ਪੁਲਿਸ ਦੀ ਨਸ਼ਾ ਵਿਰੋਧੀ ਵਿੱਢੀ ਮੁਹਿੰਮ ਚਲਾਈ ਗਈ ਸੀ, ਜਿਸ ਦੇ ਤਹਿਤ ਬਠਿੰਡਾ ਪੁਲਿਸ ਨੂੰ ਇਹ ਵੱਡੀ ਕਾਮਯਾਬੀ ਹਾਸਲ ਹੋਈ ਹੈ। ਅੜਤਾਲੀ ਹਜ਼ਾਰ ਨਸ਼ੀਲੀਆਂ ਗੋਲੀਆਂ ਦੇ ਸਮੇਤ ਤਿੰਨ ਵਿਅਕਤੀ ਨੂੰ ਕਾਬੂ ਕੀਤਾ ਗਿਆ ਹੈ।
ਐਸਐਸਪੀ ਸਾਹਿਬ ਬਠਿੰਡਾ ਸ਼੍ਰੀ ਦੀਪਕ ਪਰਖ ਆਈਪੀਐਸ ਸਾਹਿਬ ਅਤੇ ਸ਼੍ਰੀ ਐਸਪੀਡੀ ਅਜੇ ਗਾਂਧੀ ਜੀ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਅੰਸ ਮਾੜੇ ਅਨਸਰਾਂ ਵਿਰੁੱਧ ਇੱਕ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ। ਉਸ ਦੇ ਤਹਿਤ ਕਾਰਵਾਈ ਕਰਦੇ ਹੋਏ ਸੀਏ ਵਨ ਸਟਾਫ ਬਠਿੰਡਾ ਨੇ, ਏਐਸਆਈ ਗੁਰਮੇਜ ਸਿੰਘ ਨੇ ਤਿੰਨ ਦੋਸ਼ੀਆਂ ਨੂੰ ਸਮੇਤ ਇੱਕ ਗੱਡੀ, ਜਿਹਦਾ ਨੰਬਰ ਹੈਗਾ ਵਾ ਡੀ ਐਲ ਨੌ ਸੀ ਯੂ ਗਿਆਰਾਂ ਨੜਿਨਵੇਂ, ਹੋਂਡਾ ਸਿਟੀ ਗੱਡੀ ਆ, ਇਹ 'ਚ ਤਿੰਨ ਬੰਦਿਆਂ ਨੂੰ ਕਾਬੂ ਕੀਤਾ ਵਾ, ਜਿਨ੍ਹਾਂ ਵਿੱਚ ਕੁਲਵੀਰ ਸਿੰਘ ਮਹਿਰਾਜ ਦਾ, ਸੋਮਾ ਸਿੰਘ ਪਿੰਡ ਸ਼ੇਰੋਂ ਦਾ ਅਤੇ ਤਲਵਿੰਦਰ ਸਿੰਘ ਚੱਕ ਰਾਮ ਸਿੰਘ ਵਾਲਾ ਬਠਿੰਡਾ ਦਾ ਰਹਿਣ ਵਾਲਾ ਵਾ। ਇਹਨਾਂ ਤੋਂ ਅੜਤਾਲੀ ਹਜ਼ਾਰ ਗੋਲੀ ਟਰਾਮਾਡੋਲ ਬਰਾਮਦ ਹੋਈ ਹੈ, ਜਿਨ੍ਹਾਂ ਦੇ ਇਕਾਹਠ ਨੰਬਰ ਮੁਕੱਦਮਾ ਥਾਣਾ ਸੰਗਤ ਦਰਜ ਕਰਕੇ ਅਸੀਂ ਕਾਰਵਾਈ ਕਰ ਰਹੇ ਹਾਂ।
ਸਰ, ਜਿਹੜੇ ਨਸ਼ੀਲੇ ਪਦਾਰਥ ਵੇਚ ਰਹੇ ਹੈਗੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੀ ਹੈ ਵੀ ਇਹ ਕਾਰੋਬਾਰ ਛੱਡ ਦਿਓ ਜੀ, ਵੀ ਕਿਸੇ ਵੀ ਹਾਲਤ 'ਚ ਬਖਸ਼ਿਆ ਜਾਊਗਾ, ਕੋਈ ਨਰਮੀ ਵਾਲਾ ਵਤੀਰਾ ਨਹੀਂ ਹੋਊਗਾ। ਜੋ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਜਾਬਤੇ ਦੇ ਮੁਤਾਬਕ, ਕਾਨੂੰਨ ਦੇ ਮੁਤਾਬਕ, ਅਤੇ ਉਹਨਾਂ ਦੀ ਪ੍ਰਾਪਰਟੀ ਜਿਹੜੀ ਨਸ਼ੀਲੇ ਪਦਾਰਥਾਂ ਤੋਂ ਬਣਾਈ ਹੈ, ਚਾਹੇ ਕੋਈ ਵਹੀਕਲ ਬਣਾਇਆ ਜਾਂ ਪ੍ਰਾਪਰਟੀ, ਉਹ ਵੀ ਜ਼ਬਤ ਕੀਤੀ ਜਾਊਗੀ। ਕੁਲਵੀਰ ਸਿੰਘ ਆ, ਇਹ ਤੇ ਦਸ ਹਜ਼ਾਰ ਗੋਲੀ ਦਾ ਪਹਿਲਾਂ ਵੀ।